ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਭਾ ਇਹੋ ਕੇ ਪਿਛਲੇ ਦਿਨੀ ਰਾਣਾ ਸਾਹਿਬ ਦੀ ਬਾਗੋਂ ਧਰਤੀ ਤੇ ਸਤਬਾਬਾ ਐਕਸਰ ਸਿੰਘ ਜੀ ਮਹਾਰਾਜ ਰਾਣਾ ਸਾਹਿਬ ਆਲੇ ਉਹਨਾਂ ਮਹਾਉਰਖਾਂ ਦਾ ਜੋ ਕੇ ਸਲਾਣਾ ਵਾਸੀ ਸਮਾਗਮ ਪੰਜਾਵਾ ਬਹੁਤੇ ਬਿਟੀ ਬਦਲ ਤੇ ਪਾਵਾਂਗੇ ਸੰਪਰਦਾ ਦੇ ਮੁਖੀ ਸੰਤ ਬਾਬਾ ਬਿਨਦਰ ਸਿੰਘ ਜੀ ਮਹਾਂਪੁਰਖਾਂ ਨੂੰ ਮਨਾਇਆ ਜਾ ਰਿਹਾ ਸੀ ਸੋ ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਜੋ ਕਿ ਮਹਾਂਪੁਰਖਾਂ ਦੇ ਮੁਖੋ ਮੁਖੀ ਸਤਨਾ ਦੇ ਵੀ ਮਹਾਂਪੁਰਖਾਂ ਦਾ ਵਰਸੀ ਸਮਾਗਮ ਮਨਾਇਆ ਗਿਆ ਮਨਾਇਆ ਜਾ ਰਿਹਾ ਹੈ ਸੋਜੇ ਪਾਵਨ ਸਥਾਨ ਦੇ ਗੁਰਦੁਆਰੇ ਇਸ਼ਰ ਸਾਹਿਬ ਪੁਰ ਕਲਿਆਣ ਜਿੱਥੇ ਕਿ ਸੰਜੀ ਮਹਾਰਾਜ ਸੰਤ ਬਾਬਾ ਇਸ਼ਰ ਸਿੰਘ ਮਹਾਰਾਜ ਜੀ ਨੇ ਤਕਰੀਬਨ 14 ਸਾਲ ਦੀਵਾਨਾਂ ਦੀ ਬਖਸ਼ਿਸ਼ੀ ਤੇ ਲਗਭਗ 70 ਸਾਲ ਤੋ ਲੈ ਕਰਕੇ ਏਸ਼ੀਆਸਥਾਨ ਦੇ ਮਹਾਂਪੁਰਖਾਂ ਦੀ ਦੀਵਾਨਾਂ ਦੀ ਬਖਸ਼ਿਸ਼ ਹੁੰਦੀ ਆ ਰਹੀ ਹੈ ਜੋ ਪਿਛਲੇ ਕੁਝ ਸਾਲਾਂ ਤੋਂ ਲੈ ਕਰਕੇ ਸੰਗਤ ਦੇ ਸਹਿਯੋਗ ਦਾ ਸਦਕਾ ਜਿੱਥੇ ਵੈਸੇ ਵੀ ਹਰ ਸਾਲਾਣਾ ਹਰ ਸਾਲ ਦੀ ਤਰਫ ਸਾਲਾਣਾ ਦੀਵਾਨ ਮਹਾਂਪੁਰਖਾਂ ਨੂੰ ਬਖਸ਼ਿਸ਼ ਦੇ ਰਹੇ ਔਰ ਕਈ ਸਾਲਾਂ ਤੋਂ ਲੈ ਕੇ ਕਿਸੇ ਥੋੜੇ ਸਮੇਂ ਤੋਂ ਲੈ ਕਰਕੇ ਜੋ ਕਿ ਸਾੰਤਿ ਮਹਾਰਾ ਦਾ ਸਾਲਾਨਾ ਵਰਸੀ ਜੋੜ ਮਿਲਾ ਮਨਾਇਆ ਜਾਂਦਾ ਹੈ ਸੋ ਇਸ ਲਾਗੇ ਉਹ ਮਹਾਂਪੁਰਖਾਂ ਦੀ ਯਾਦ ਵਿੱਚ ਵਰਸੀ ਦਾ ਸਮਾਗਮ ਹੈ ਭਾਈ ਉਹ ਤਕਰੀਬਨ 7 ਅਕਤੂਬਰ ਦਾ ਹੈ ਸੋ ਲਾਹਰਾਨਵਾਸੀ ਸੰਤਾਨ ਦੇ ਸਹਿਯੋਗ ਦਾ ਸੰਕਲਪ ਔਰ ਮਹਾਂਪੁਰਖਾਂ ਦੇ ਅਸ਼ੀਰਵਾਦ ਦਾ ਸੰਕਲਪ ਮਨਾਇਆ ਜਾਣਾ ਹੈ ਸੁਸਮੋ ਸੰਗਤ ਪਰ ਹੀ ਲਾਹਰਾਨਵਾਸੀ ਸੰਬੰਧ ਵਿਸ਼ੇਸ਼ ਤੌਰ ਤੇ ਬੇਨਤੀ ਹੈ ਭਾਈ ਜੋ ਕਿ ਆਪੋ ਆਪਣੀਆਂ ਸੇਵਾਾਂ ਵਿੱਚ ਜਿਸ ਤਰ੍ਹਾਂ ਦੀਵਾਨਾਂ ਦੇ ਸਮੇਂ ਆਪੋ ਆਪਣਾ ਪਰਿਵਾਰ ਸਮਝ ਕੇ ਜੋੜੇ ਵਾਲੇ ਜੋੜਿਆਂ ਦੀ ਸੇਵਾ ਔਰ ਲੰਗਰ ਵਰਤੌਣ ਵਾਲੀ ਲੰਗਰ ਦੀ ਸੇਵਾ ਤੈਕ ਵਾਲੇ ਟੈਕ ਦੀ ਸੇਵਾ ਔਰ ਜਿਵੇਂ ਪਿੰਡਾਂ ਦੇ ਵਿੱਚੋ ਸਮਝਦਾ ਆਪੋ ਆਪਣਾ ਸੱਜਣ ਲੋਕ ਹੈ ਕੀ ਹੁੰਦੀ ਹੈ ਸੋ ਇਸੇ ਤਰ੍ਹਾਂ ਸੋ ਸਭ ਤੋਂ ਬੇਨਤੀ ਹੈ ਭਾਈ ਆਪੋ ਆਪਣਾ ਥਰ ਸਮਝ ਕੇ ਆਪੋ ਆਪਣੀਆਂ ਸੇਵਾਾਂ ਸਮਝ ਕੇ ਮਹਾਰਤ ਦੀ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਸਤਿ ਪੁਰਸ਼ਾਂ ਦੀ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ सो सत्त और अठ अक्तूबर जो कि महापुरखों का बरसी समागम मनाया जाना है समूह संतान ने भाई बह चढ़ के इस समागम हाजरी भरनिया बेहन सत पुरुषा ने हाजरिया भरनिया है सो उन्होंम तो गुरबाणी के विचारा सबण करके अपने लाये प्राप्त करने और विशेष करके साथ संप्रदाय के मुखी संत बाबा अमृत सिंह जी जो कि भोरा साहब वाले महापुरख भी दर्शन देने सो ने भाई प्रवान करनी वाहि लीला खालसा वाहिगुरू फतेह